ਘਰ ਦੇ ਵਿੱਚ ਇੱਕ 22 ਸਾਲ ਦੀ ਲੜਕੀ ਦਾ ਵਿਆਹ ਰੱਖਿਆ ਹੋਇਆ ਸੀ। ਬਰਾਤ ਆਉਣ ਵਾਲੀ ਸੀ। ਘਰ ਦੇ ਵਿੱਚ ਪੂਰਾ ਜਸ਼ਨ ਮਨਾਇਆ ਜਾ ਰਿਹਾ ਸੀ। ਰਿਸ਼ਤੇਦਾਰ ਆਏ ਹੋਏ ਸੀ। ਹਰ ਕੋਈ ਖੁਸ਼ੀ ਮਨਾ ਰਿਹਾ ਸੀ। ਜਿਸ ਲੜਕੀ ਦਾ ਵਿਆਹ ਸੀ, ਉਹ ਵੀ ਬਹੁਤ ਜ਼ਿਆਦਾ ਖੁਸ਼ ਸੀ। ਖੁਸ਼ੀ ਦੇ ਵਿੱਚ ਉਹ ਫੋਟੋਗ੍ਰਾਫੀ ਵੀ ਕਰਵਾ ਰਹੀ ਸੀ। ਹਰ ਕੋਈ ਰੀਤੀ ਰਿਵਾਜ ਉਹਨਾਂ ਨੇ ਚਾਅ ਅਤੇ ਖੁਸ਼ੀ ਦੇ ਨਾਲ ਕੀਤਾ। ਜਿਸ ਦਿਨ ਬਰਾਤ ਆਉਣੀ ਸੀ, ਉਸੇ ਦਿਨ ਲੜਕੀ ਦੀ ਲਾਸ਼ ਇੱਕ ਖੂਹ ਦੇ ਵਿੱਚੋਂ ਮਿਲਦੀ ਹੈ। ਇਸ ਤੋਂ ਬਾਅਦ ਜਿਸ ਘਰ ਦੇ ਵਿੱਚ ਪਹਿਲਾਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਹੁਣ ਉਸ ਘਰ ਦੇ ਵਿੱਚ ਮਾਤਮ ਛਾ ਗਿਆ ਸੀ। ਹਰ ਕਿਸੇ ਦਾ ਰੋ ਰੋ ਬੁਰਾ ਹਾਲ ਸੀ, ਪਰਿਵਾਰ ਵਾਲਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ। ਇਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਵਾਇਰਲ ਹੋ ਜਾਂਦੀ ਹੈ। ਹਰ ਕੋਈ ਜਾਣਨ ਲਈ ਬੇਤਾਬ ਸੀ ਕਿ ਆਖਰ ਜਿਸ ਲੜਕੀ ਦਾ ਵਿਆਹ ਸੀ, ਉਹ ਬਹੁਤ ਜ਼ਿਆਦਾ ਖੁਸ਼ ਵੀ ਸੀ। ਘਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਸੀ, ਹਰ ਕੋਈ ਖੁਸ਼ ਸੀ ਕਿ ਆਖਰ ਐਸਾ ਕੀ ਹੋਇਆ ਜੋ ਲੜਕੀ ਨੇ ਆਤਮ ਹੱਤਿਆ ਕਰ ਲਈ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜੋ ਸੱਚੀ ਘਟਨਾ ਇਹ Rajsthan ਦੇ ਡੂੰਗਰਪੁਰ ਦੀ ਆ। ਉੱਥੋਂ ਦਾ ਇਲਾਕਾ ਪੈਂਦਾ ਹੈ ਸ਼ਿਵਰਾਜਪੁਰ। ਸ਼ਿਵਰਾਜਪੁਰ ਦੇ ਵਿੱਚ ਇੱਕ 22 ਸਾਲਾ ਲੜਕੀ ਜਿਸ ਦਾ ਨਾਮ ਨੇਹਾ ਪ੍ਰਜਾਪਤ ਸੀ। ਉਸ ਲੜਕੀ ਦੀ 19 ਅਪ੍ਰੈਲ 2025 ਨੂੰ ਘਰ ਦੇ ਵਿੱਚ ਬਰਾਤ ਆਉਣੀ ਸੀ। ਘਰ ਦੇ ਵਿੱਚ ਪੂਰੀ ਖੁਸ਼ੀ ਮਨਾਈ ਜਾ ਰਹੀ ਸੀ, ਸਾਰੇ ਰੀਤੀ ਰਿਵਾਜ ਕੀਤੇ ਜਾ ਰਹੇ ਸੀ। 18 ਅਪ੍ਰੈਲ ਨੂੰ ਪੂਰੇ ਰੀਤੀ ਰਿਵਾਜ ਨੇ ਜੋ ਘਰ ਦੇ ਵਿੱਚ ਇੱਕ ਦਿਨ ਪਹਿਲਾਂ ਹੁੰਦੇ ਨੇ, ਉਹ ਵੀ ਕੀਤੇ ਜਾਂਦੇ ਨੇ। 19 ਅਪ੍ਰੈਲ ਨੂੰ ਬਰਾਤ ਆਉਣੀ ਸੀ। ਨੇਹਾ ਪ੍ਰਜਾਪਤ ਦੀ 22 ਸਾਲ ਦੀ ਉਮਰ ਹੈ, ਨਰੈਣ ਲਾਲ ਦੀ ਲੜਕੀ ਹੈ। ਇਸ ਲੜਕੀ ਦੇ ਪਰਿਵਾਰ ਅਤੇ ਲੜਕੀ ਨੂੰ ਲੜਕਾ ਬਹੁਤ ਜ਼ਿਆਦਾ ਪਸੰਦ ਸੀ। ਲੜਕੀ ਪੂਰੇ ਚਾਅ ਦੇ ਨਾਲ ਵਿਆਹ ਕਰਵਾ ਰਹੀ ਸੀਗੀ। ਘਰ ਦੇ ਵਿੱਚ ਸਾਰੇ ਰਿਸ਼ਤੇਦਾਰ ਆਏ ਹੋਏ ਸੀ, ਪਹੁੰਚੇ ਹੋਏ ਸੀ। ਘਰ ਨੂੰ ਪੂਰਾ ਸਜਾਇਆ ਗਿਆ ਸੀਗਾ। ਪਰ ਉਸੇ ਦਿਨ ਹੀ ਪਤਾ ਲੱਗਦਾ ਕਿ ਜੋ ਨੇਹਾ ਪ੍ਰਜਾਪਤ ਹੈ, ਉਹਦੀ ਲਾਸ਼ ਇੱਕ ਖੇਤ ਦੇ ਵਿੱਚ ਖੂਹ ਦੇ ਵਿੱਚੋਂ ਮਿਲਦੀ ਆ। ਇਸ ਤੋਂ ਬਾਅਦ ਜਿਸ ਘਰ ਦੇ ਵਿੱਚ ਪਹਿਲਾਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਰਿਸ਼ਤੇਦਾਰ ਆਂਢੀ ਗੁਆਂਢੀ ਪਹੁੰਚੇ ਹੋਏ ਸਨ, ਹਰ ਕੋਈ ਉਸ ਵਿਆਹ ਤੋਂ ਬਹੁਤ ਜ਼ਿਆਦਾ ਖੁਸ਼ ਸੀ। ਇਸ ਤੋਂ ਬਾਅਦ ਉਸ ਘਰ ਦੇ ਵਿੱਚ ਚੀਕਣ ਚਿੱਲਾਉਣ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਿਤਾ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ, ਮਾਂ ਦਾ ਵੀ ਰੋ ਰੋ ਬੁਰਾ ਹਾਲ ਹੋ ਜਾਂਦਾ। ਹਰ ਕੋਈ ਰਿਸ਼ਤੇਦਾਰ, ਹਰ ਕੋਈ ਪਿੰਡ ਵਾਸੀ ਰੋਣ ਲੱਗ ਜਾਂਦਾ, ਕਿਉਂਕਿ ਇਸ ਘਰ ਦੇ ਵਿੱਚ ਕਹਾਣੀ ਹੀ ਕੁਝ ਐਸੀ ਬਣ ਜਾਂਦੀ ਹੈ। ਜਿਸ ਬਾਪ ਨੇ ਆਪਣੀ ਧੀ ਦੀ ਇਸ ਘਰ ਦੇ ਵਿੱਚੋਂ ਡੋਲੀ ਤੋਰਨੀ ਸੀ, ਹੁਣ ਉਸ ਘਰ ਦੇ ਵਿੱਚੋਂ ਉਸ ਲੜਕੀ ਦੀ ਅਰਥੀ ਤੋਰਨੀ ਪੈਣੀ ਸੀ। ਲੜਕੀ ਦਾ ਪਿਤਾ ਲੜਕੀ ਨੂੰ ਵਾਰ-ਵਾਰ ਬੋਲ ਰਿਹਾ ਸੀ ਕਿ ਤੂੰ ਉੱਠ, ਤੇਰੀ ਬਰਾਤ ਆਉਣ ਵਾਲੀ ਹੈ, ਤੂੰ ਉੱਠ ਖੜ੍ਹ, ਤੇਰੀ ਬਰਾਤ ਆਉਣ ਵਾਲੀ ਹੈ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਲੜਕੀ ਹੁਣ ਨਹੀਂ ਉੱਠੇਗੀ। ਜੋ ਵੀ ਕੋਈ ਇਹ ਖਬਰ ਨੂੰ ਸੁਣਦਾ ਸੀ, ਹਰ ਕਿਸੇ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਸੀ।
ਹਰ ਕੋਈ ਕਹਿੰਦਾ ਸੀ ਕਿ ਪ੍ਰਮਾਤਮਾ ਕਦੇ ਕਿਸੇ ਨਾਲ ਇਸ ਤਰ੍ਹਾਂ ਨਾ ਹੋਵੇ। ਇਸ ਤੋਂ ਬਾਅਦ ਫਿਰ ਇਸ ਘਟਨਾ ਦੀ ਰਿਪੋਰਟ ਪੁਲਿਸ ਕੋਲ ਕੀਤੀ ਜਾਂਦੀ ਹੈ, ਇੱਕ FIR ਦਰਜ ਕਰਵਾਈ ਜਾਂਦੀ ਹੈ। ਤਾਂ ਇਸ ਤੋਂ ਬਾਅਦ ਤੁਰੰਤ ਪੁਲਿਸ ਪਹੁੰਚਦੀ ਹੈ ਅਤੇ ਪੁਲਿਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਸ ਜਗ੍ਹਾ ਤੇ ਨਾ ਤਾਂ ਕੋਈ ਸਬੂਤ ਮਿਲਿਆ। ਪੁਲਿਸ ਨੇ ਸਬੂਤ ਖੰਗਾਲਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਨਾ ਉਸ ਲੜਕੀ ਦੀ ਬਾਡੀ ਤੇ ਕੋਈ ਇਸ ਤਰ੍ਹਾਂ ਦਾ ਨਿਸ਼ਾਨ ਪਾਇਆ ਗਿਆ ਕਿ ਜਿਸ ਤੋਂ ਪਤਾ ਲੱਗ ਸਕੇ ਵੀ ਇਸ ਦਾ ਮਰਡਰ ਹੋਇਆ ਜਾਂ ਫਿਰ ਇਸ ਲੜਕੀ ਨੇ ਆਤਮ ਹੱਤਿਆ ਕਰ ਲਈ। ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਹਲੇ ਇੱਕ ਸਸਪੈਂਸ ਬਣੀਆਂ ਹੋਈਆਂ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਇਹ ਇੱਕ ਮਰਡਰ ਕੇਸ ਹੈ। ਪਰ ਪੁਲਿਸ ਨੇ ਜਿੰਨੀ ਕੁ ਇਨਵੈਸਟੀਗੇਸ਼ਨ ਕੀਤੀ ਹੈ, ਉਸ ਦੇ ਆਧਾਰ ਤੇ ਉਹਨਾਂ ਨੇ ਦੱਸਿਆ ਕਿ ਹੋ ਸਕਦਾ ਵੀ ਇਹ ਸੁਸਾਈਡ ਕੇਸ ਹੋਵੇ, ਪਰ ਇਸ ਦੇ ਪਿੱਛੇ ਵੀ ਕੋਈ ਨਾ ਕੋਈ ਵਜ੍ਹਾ ਹੋ ਸਕਦੀ ਹੈ, ਕਿਉਂਕਿ ਜਿਸ ਲੜਕੀ ਦਾ ਵਿਆਹ ਸੀ ਉਹ ਵੀ ਬਹੁਤ ਜ਼ਿਆਦਾ ਖੁਸ਼ ਸੀ, ਉਹਨਾਂ ਦੇ ਪਰਿਵਾਰ ਵਾਲੇ ਵੀ ਬਹੁਤ ਜ਼ਿਆਦਾ ਖੁਸ਼ ਸੀ। ਲੱਖਾਂ ਰੁਪਈਆ ਲਾ ਕੇ ਉਸਦੇ ਪਿਤਾ ਨੇ ਆਪਣੀ ਬੇਟੀ ਦਾ ਵਿਆਹ ਕੀਤਾ, ਬਰਾਤ ਵੀ ਆਉਣ ਵਾਲੀ ਸੀ। ਆਖਰ ਐਸਾ ਕੀ ਹੋਇਆ ਕਿ ਲੜਕੀ ਨੇ ਖੂਹ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ? ਇਹੀ ਸਭ ਤੋਂ ਵੱਡਾ ਹਲੇ ਰਹੱਸ ਬਣਿਆ ਹੋਇਆ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਆਖਰ ਇਸ ਲੜਕੀ ਨੇ ਐਸਾ ਕਿਉਂ ਕੀਤਾ, ਇਸ ਦੇ ਪਿੱਛੇ ਦਾ ਕਾਰਨ ਕੀ ਹੈ। ਬਹੁਤੇ ਲੋਕਾਂ ਨੂੰ ਤਾਂ ਇਹ ਲੱਗ ਰਿਹਾ ਕਿ ਇਸ ਲੜਕੀ ਦਾ ਮਰਡਰ ਕੀਤਾ ਗਿਆ, ਕਿਸੇ ਨੇ ਪਲਾਨਿੰਗ ਦੇ ਆਧਾਰ ਤੇ ਵਿਆਹ ਵਾਲੇ ਦਿਨ ਹੀ ਇਸ ਲੜਕੀ ਦਾ ਮਰਡਰ ਕੀਤਾ। ਉਧਰ ਪਰਿਵਾਰ ਵਾਲੇ ਵੀ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉਹ ਮੰਗ ਕਰ ਰਹੇ ਨੇ ਕਿ ਇਸ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ, ਇਸ ਦਾ ਮਰਡਰ ਕੀਤਾ ਗਿਆ ਗਾ। ਫਿਲਹਾਲ ਲੜਕੀ ਦੇ ਪਰਿਵਾਰ ਵਾਲੇ ਪੁਲਿਸ ਤੇ ਵੀ ਇਲਜ਼ਾਮ ਲਗਾ ਰਹੇ ਕਿ ਇਸ ਕੇਸ ਦੇ ਵਿੱਚ ਪੁਲਿਸ ਢਿੱਲੀ ਕਾਰਵਾਈ ਕਰ ਰਹੀ ਹੈ। ਪਰ ਉਧਰ ਪੁਲਿਸ ਵਾਲਿਆਂ ਨੇ ਦੱਸਿਆ ਕਿ ਅਸੀਂ ਇਸ ਕੇਸ ਦੀ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕਿਉਂਕਿ ਲੜਕੀ ਦੇ ਪਿਤਾ ਨੇ ਜੋ FIR ਦਰਜ ਕਰਵਾਈ ਆ, ਉਸ ਦੇ ਵਿੱਚ ਵੀ ਉਸਨੇ ਕਤਲ ਦਾ ਸ਼ੱਕ ਜ਼ਾਹਿਰ ਕੀਤਾ। ਸੋ ਅੱਗੇ ਇਸ ਘਟਨਾ ਦੇ ਵਿੱਚ ਹੋਰ ਕੀ ਨਿਕਲ ਕੇ ਆਉਂਦਾ, ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਹੀ ਦੱਸ ਸਕਦੀ ਹੈ। ਸੋ ਜੋ ਵੀ ਹੋਇਆ ਬਹੁਤ ਹੀ ਮੰਦਭਾਗਾ ਹੋਇਆ। ਸੋ ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ News ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.